ਕੈਡ ਬੋਕਰ ਅਗੇ ਕਿਥੇ ਲਿਓ ਲਿਓ ਹੌਲੀ ਹੌਲੀ ਆਇਆ ਇਹ ਜਾਣਾ ਜਾਣਾ ਪੈਂਦਾ ਇਹ ਮੇਰੀ ਫੇਰ ਆਲੇ-ਵਾਲੇ ਹੋਇਆ ਸਰ ਇਤਨੂੰ ਆਇਆ ਇਤਨੂੰ ਤਰਿਆ ਬਾਈ

ਹਾਂ ਜੀ ਲੱਗਦਾ ਬਾਸ਼ ਅਬਦੀਨ ਜੀ ਫੋਨ ਬੱਜ ਰਿਹਾ ਕਿਸੇ ਦਾ ਅਸ਼ਾਬਦ ਕਾਹਨ ਜੀ ਨੀਦਾ ਅੱਗੇ ਚੱਲਣਾ ਸਾਡੇ ਸੀਆਈਏ ਇਨਚਾਰਜ ਸਾਹਿਬ ਬਹੁਤ ਧਾਰਮਿਕ ਹਨ ਜੀ ਹਾਂ ਜੀ ਕਰੀ ਤਾਂ ਹਾਂ ਜੀ ਗੁੱਡ ਆਫਟਰਨੂੰ ਜੀ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਨੇ ਫਰੀਦਕੋਟ ਪੁਲਿਸ ਦੀ ਇੱਕ ਜਿਹੜੀ ਲਗਾਤਾਰ ਮੁਹਿੰਮ ਚੱਲਦੀ ਪਈ ਹੈ ਸਾਡੇ ਅਨਸਰਾਂ ਦੇ ਖਿਲਾਫ ਮਸ਼ਾ ਤਸਕਰਾਂ ਦੇ ਖਿਲਾਫ ਜਿਹੜੇ ਕ੍ਰਿਮੀਨਲ 엘ਿਮੈਂਟਸ ਨੇ ਉਹਨਾਂ ਦੇ ਖਿਲਾਫ ਔਰ ਐਕਸਟੋਰਸ਼ਨ ਕਰਨ ਵਾਲੇ ਸੋ ਕਾਲਡ ਬੈਡ 엘ਿਮੈਂਟਸ ਦੇ ਖਿਲਾਫ ਉਹਦੀ ਲੜੀ ਦੇ ਤਹਿਤ ਅੱਜ ਫਰੀਦਕੋਟ ਪੁਲਿਸ ਵੱਲੋਂ ਇੱਕ ਚੰਗੀ ਕਾਰਗੁਜ਼ਾਰੀ ਹੋਈ ਹੈ ਜੇਚ ਇੱਕ ਐਕਸਟੋਰਸ਼ਨ ਗੈਂਗ ਫਿਰੋਤੀ ਮੰਗਣ ਵਾਲੇ ਗੈਂਗ ਨੂੰ ਫੜਿਆ ਗਿਆ ਔਰ ਇਹ ਚ ਬਹੁਤ ਚੰਗਾ ਕੰਮ ਹੋਇਆ ਅੰਡਰ ਦ ਲੀਡਰਸ਼ਿਪ ਆਫ ਆਰ ਐਸਪੀ ਡੀ Uh, संदीप वडेरा जी डी एस पी डी अरुण मुंडन सी आई ए फरीदकोट इंस्पैक्टर अमरिंदर और सीआईए जैतो और एस एच ओ जैतो गुरलाल इन दीमा दी ने पिछले दो तीन दिन बहुत अणथक मेहनत की है और इस तीन दोषियों इन्होंने अरैसट किया अठारह तारीख में एक इनपुट आई कि जैतो दे इलाके ਕੁਝ ਕਾਰੋਬਾਰੀਆਂ ਨੂੰ ਇੱਕ ਥ੍ਰੈਟ ਕਾਲ ਆਈ ਔਰ ਐਕਸਟਰਸ਼ਨ ਕਾਲ ਆਈ ਜੇਚ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਔਰ ਉਹਨਾਂ ਕੋਲੋਂ ਪੈਸੇ ਦੀ ਡਿਮਾਂਡ ਕੀਤੀ ਗਈ ਪੁਲਿਸ ਨੇ ਫਰੀਦਕੋਟ ਪੁਲਿਸ ਨੇ ਇਹ ਚ ਬਹੁਤ ਹੀ ਪ੍ਰੋਐਕਟਿਵ ਹੋ ਕੇ ਕੰਮ ਕੀਤਾ ਔਰ ਜਿਹੜੇ ਇਹ ਬਾਹਰਲੇ ਨੰਬਰਸ ਹੁੰਦੇ ਆ ਜਿਹੜੇ ਟਫ ਹੁੰਦੇ ਆ ਕਰਾਤਰਨ ਉਹ ਚ ਵੀ ਬਹੁਤ ਚੰਗਾ ਕੰਮ ਕੀਤਾ ਗਿਆ ਸਾਡੀਆਂ ਟੀਮਾਂ ਵੱਲੋਂ ਔਰ ਨਾਹੀਂ ਇਹਨਾਂ ਨੇ ਉਹ ਸਾਰੀ ਲੇਅਰਿੰਗਸ ਜਿਹੜੀਆਂ ਸੀਗੀ ਉਹਨੂੰ ਡੀਕੋਡ ਕੀਤਾ ਬਲਕਿ ਵਕ ਵਕ ਜ਼ਿਲ੍ਹਿਆਂ 'ਚ ਰੇਡਾਂ ਕੀਤੀਆਂ ਗਈਆਂ ਔਰ ਉਹ ਜੋ ਪਹਿਲਾਂ ਭਟੇਂਡਾ ਫਿਰ ਫਰੀਦਕੋਟ ਔਰ ਮਲਟੀਪਲ ਡਿਸਟ੍ਰਿਕਟ 'ਚ ਜਿਹੜੀ ਜਿਹੜੀ ਲੀਡਸ ਸਾਡੇ ਕੋਲ ਆਈ ਉਹਦੀ ਲੜੀ ਦੇ ਤਹਿਤ ਹੀ ਅਲਟੀਮੇਟਲੀ ਜੈਤੋ ਦੇ ਤਿੰਨ ਬੰਦੇ ਜਿਹੜੇ ਰਾਉਂਡ ਅਪ ਹੋਏ ਇਹਨਾਂ ਦੇ ਨਾਮ ਹੈਗੇ ਜੀ ਕੇਸ਼ਵ ਕੁਮਾਰ ਉਰਫ ਸ਼ੈਂਟੀ संदीप कुमार उर्फ सोमा और एक-एक सतारा साल भी मुंडा है जिंद असी आइडेंटिटी तू तो नहीं डिस्कलोज कर रहे जदों ये सारे बंदे फड़े गए तो ये इंट्रस्टिंग जी गल आई है वो ये सामने आई कि ये एक फस्ट टाइम गैंग है ने जिन्होंने ये जैतो गए और जड़े ये फ्लैक्सबोर्ड लगे होंगे दुकाना उत्थ मोबाइल नंबरस लिखे होंगे ਉਥੋਂ ਇਹਨਾਂ ਨੇ ਮੋਬਾਈਲ ਨੰਬਰਸ ਲਏ ਔਰ ਇੱਕ ਲਾਈਨ ਸੇ ਇਹਨਾਂ ਨੇ 10-12 ਬੰਦਿਆਂ ਨੂੰ ਫਿਰੋਤੀ ਦੀ ਕਾਲ ਕਰਤੀ ਤੇ ਆਪਣੇ ਆਪ ਨੂੰ ਇਹਨਾਂ ਨੇ ਇਹ ਕਹਿਆ ਕਿ ਜੀ ਅਸੀਂ ਲੋਰੈਂਸ ਬਿਸ਼ਨੋਈ ਗੈਂ ਨੂੰ ਬਿਲੋਂਗ ਕਰਦੇ ਹਾਂ ਯਾਨੀ ਇਹਨਾਂ ਦਾ ਪੂਰਾ ਇਹ ਮੰਤਕ ਸੀ ਕਿ ਇਲਾਕੇ 'ਚ ਇੱਕ ਭੈਦੇ ਸਹਿਮ ਦਾ ਮਾਹੌਲ ਇਹਨਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਜਿਹੜੀ ਫਰੀਦਕੋਟ ਪੁਲਿਸ ਟੀਮ ਵੱਲੋਂ ਇਨ ਲੈਸ ਥੈਨ 2 ਡੇਸ ਨਹੀਂ ਇਹ ਸਾਰਾ ਕੇਸ ਕ੍ਰੈਕ ਹੋਇਆ ਬਲਕਿ ਇਹਦੇ 'ਚ ਇਹ ਬੰਦੇ ਵੀ ਫੜੇ ਗਏ इस एफ आई आर नंबर रजिस्टर हुई है सतवंजा डेटेड उन्नी पांच पच्ची अंडर सैक्शन थ्री हंड्रेड एंड एट सब सैक्शन टू थ्री फिफ्टी वन सब थ्री बी एन एस रजिस्टर किया जा चुका है और इस मैं थोड़े माध्यम राही फरीदकोट कोटकपुरा जैतो जिन्हें भी अपने व्यापारी भा ने या किसी भी अगर इस तरह की कोई कॉल आई है तो बिना डरे साढ़े तक आन ਔਰ ਪੁਲਿਸ ਦੇ ਕੋਲ ਜਦੋਂ ਇਹ ਇਨਪੁਟ ਆਉਗੀ ਤਾਂ ਪੁਲਿਸ ਨੂੰ ਪਤਾ ਚੱਲਦਾ ਹੈ ਤੇ ਅਸੀਂ ਪੂਰੀ ਤਰ੍ਹਾਂ ਸੇ ਕਮਿਟਿਡ ਹੈਗੇ ਕਿ ਅਸੀਂ ਇਸ ਟਾਈਪ ਦੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਇਮੀਡੀਏਟਲੀ ਅਸੀਂ ਜੇਲ੍ਹ ਦੇ ਵਿੱਚ ਭੇਜਾਂਗੇ ਅਗਰ ਸਾਡੇ ਕੋਲ ਇਹ ਇਨਪੁਟ ਹੀ ਨਹੀਂ ਆਂਦੀ ਤਾਂ ਫਿਰ ਇੱਕ ਬੰਦਾ ਵੀ ਜੋ ਹੈ ਜੋ ਇੱਕ ਬਿਜ਼ਨਸਮੈਨ ਹੈ ਉਹ ਆਪਣੇ ਆਪ ਮੇ ਉਹਦੀ ਫੈਮਿਲੀ ਵੀ ਸਟ੍ਰੈਸ 'ਚ ਰਹਿੰਦੀ ਹੈ ਉਹ ਵੀ ਆਪਣੇ ਆਪ ਸਟ੍ਰੈਸ 'ਚ ਰਹਿੰਦਾ ਹੈ ਤੇ ਸਾਡੀ ਟੀਮਾਂ ਨੇ ਇਹ ਚ ਬਹੁਤ ਚੰਗੀ ਇੱਕ ਕਾਰਗੁਜ਼ਾਰੀ ਕਰਦੇ ਹੋਏ ਇਸ ਕੇਸ ਕੋ ਕ੍ਰੈਕ ਕੀਤਾ ਔਰ ਐਂਡ ਟੂ ਐਂਡ ਇਹਨੂੰ ਬਸਟ ਕੀਤਾ ਹੈ ਹੁਣ ਇਹਨਾਂ ਦੀ ਅਸੀਂ ਪੁੱਛਗਿੱਛ ਕਰਾਂਗੇ ਔਰ ਅਸੀਂ ਇਹ ਵੀ ਚੈੱਕ ਕਰਾਂਗੇ ਕਿ ਇਹਨਾਂ ਨੇ ਪਹਿਲੇ ਵੀ ਕਿਤੇ ਇਸ ਤਰ੍ਹਾਂ ਦੀ ਐਕਸਟਰਸ਼ਨ ਕਾਲਸ ਕੀਤੀਆਂ ਜਾਂ ਕਿਸ ਕਿਸ ਨੂੰ ਕੀਤੀਆਂ ਔਰ ਜਿਸ ਜਿਸ ਨੂੰ ਵੀ ਇਹਨਾਂ ਨੇ ਐਕਸਟਰਸ਼ਨਸ ਕਾਲਸ ਕੀਤੀਆਂ ਹੋਣਗੀਆਂ ਅਸੀਂ ਉਹਨਾਂ ਨੂੰ ਪਰਸਨਲੀ ਬੁਲਾ ਕੇ ਮੈਂ ਪਰਸਨਲੀ ਉਹਨਾਂ ਨਾਲ ਗੱਲ ਕਰਾਂਗੀ ਔਰ ਅਸੀਂ ਉਹਨਾਂ ਨੂੰ ਦੱਸਾਂਗੇ ਜੀ ਜੀ ਅਸੀਂ ਇਹ ਬੰਦੇ ਫੜ ਚੁੱਕੇ ਹਾਂ ਹੁਣ ਤੁਹਾਨੂੰ ਖਬਰਾਂ ਦੀ ਕੋਈ ਲੋੜ ਨਹੀਂ ਆ ਤੁਸੀਂ ਬਿਨਾਂ ਡਰੇ ਸਾਡੇ ਤੱਕ ਆਓ ਥੋੜਾ ਜੀਵੇ ਤੁਸੀਂ ਕਹਿੰਦੇ ਲੋਟਸ ਵਿੱਚ ਹੋਈ ਤੇ ਗੈਂਗ ਦਾ ਨਾਮ ਲੈ ਕੇ ਇਹ ਉਹ ਗੈਂਗ ਦੇ ਸੀਗੇ ਜਾਂ ਉਹਨਾਂ ਦਾ ਨਾਮ ਵਰਤਦੇ ਸੀ ਜੀ ਉਹਨਾਂ ਦਾ ਪ੍ਰਾਈਮਾ ਫੇਸ ਹੀ ਸਾਨੂੰ ਲੱਗਦਾ ਹੈ ਕਿ ਉਹਨਾਂ ਦਾ ਨਾਮ ਵਰਤਦੇ ਸੀ ਕਿਉਂਕਿ ਇਹ ਰਾਤੀ ਹੀ ਇਹ ਰਜਿਸਟਰ ਹੋਇਆ ਹੈ ਕੇਸਔਰ ਇਹ ਫੜੇ ਗਏ ਨੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਇਹਨਾਂ ਦੀ ਸਾਰੀ ਟੈਕਨੀਕਲ ਐਨਾਲਿਸਿਸ ਕਰਕੇ ਅੱਗੇ ਜਿਹੜੀ ਵੀ ਗੈਂਗ ਐਨਾਲਿਸਿਸ ਹੋਊਗੀ ਉਹ ਅਸੀਂ ਪੂਰੀ ਕਰਾਂਗੇ ਇਹਨਾਂ ਨੇ ਪਹਿਲਾਂ ਕੋਈ ਬਾਤ-ਬਾਤ ਦਾ ਕੀਤੀ ਕਿ ਫਸਤੀ ਸੀ ਇਹ ਫਰਸਟ ਟਾਈਮਰਸ ਨੇ ਬਟ ਯੈਸ ਬਟਿੰਡਾ ਨੂੰ ਸਾਨੂੰ ਇੱਕ ਲੀਡ ਮਿਲੀ ਸੀ ਕਿ ਜ ਅਬਸੇ 1-2 ਦਿਨ ਪਹਿਲਾਂ ਇਹ ਭਟਿੰਡਾ ਇੱਕ ਬੰਦੇ ਨੂੰ ਮਾਰਨ ਕੁੱਟਣ ਵਾਸਤੇ ਗਏ ਸੀ ਔਰ ਉੱਥੋਂ ਸਾਨੂੰ ਕਾਫੀ ਚੰਗੇ ਕਲੂਜ਼ ਮਿਲੇ ਸੀ ਸੋ ਇਹ ਇਹਨਾਂ ਦਾ ਇੱਕ ਕਿਰਦਾਰ ਮੜਾ ਹੈ ਇਹ ਕ੍ਰਾਈਮ ਦੇ ਰਸਤੇ ਆਲਰੇਡੀ ਇਹ ਤੁਰ ਪਈ ਸੀ ਔਰ ਜਿਹੜੀ ਇਹਨਾਂ ਨੇ ਇੱਕ ਨਵੀਂ ਟੈਕਨੀਕ ਇਹਨਾਂ ਨੇ ਦੇਖੀ ਕਿ ਪਹਿਲਾਂ ਇਹਨਾਂ ਨੇ ਰੈਕੀ ਕੀਤੀ ਫਿਰ ਫੋਨ ਨੰਬਰਸ ਇਹਨਾਂ ਨੇ ਕੱਢੇ ਜਿੱਥੇ ਵੀ ਇਹਨਾਂ ਨੂੰ ਭਾਵੇਂ ਕੋਈ ਵੱਡੀ ਦੁਕਾਨ ਹੋ ਜਾਂਦੀ ਸੀ ਇੱਕ ਜਿਹਦਾ ਕਾਰੋਬਾਰੀ ਦਾ ਚੰਗਾ ਨਾਮ ਹੈ ਉਹਦਾ ਫੋਨ ਨੰਬਰ ਇਹ ਕਿਤੇ ਨਾ ਕਿਤੇ ਪ੍ਰੋਕਿਊਰ ਕਰ ਲੈਂਦੇ ਸੀ ਉਹਨੂੰ ਲੱਭ ਲੈਂਦੇ ਸੀ ਤਾਂ ਫਿਰ ਇਹ ਐ ਐਕਸਟਰਸ਼ਨ ਕਾਲਸ ਕਰਦੇ ਸੀ ਜੀ ਫਿਲਹਾਲ ਤੱਕ ਨਹੀਂ ਹੈ ਬਟ ਇਨ ਦਾ ਨੈਕਸਟ 1 অর 2 ਡੇਸ ਜੋ ਵੀ ਬਰਾਮਦਗੀ ਹੋਣੀ ਅਸੀਂ ਤੁਹਾਨੂੰ ਦੱਸਾਂ ਟੋਟਲ ਤਿੰਨ ਨਾਲ ਹੋਰ ਵੀ ਹੈ ਜੀ ਜੀ ਫਿਲਹਾਲ ਤਿੰਨ ਬੰਦੇ ਅਰੈਸਟ ਹੋਏ ਹਨ ਪ੍ਰਾਈਮਰ ਫੇਸ ਹੀ ਇਹ ਲੱਗਦਾ ਹੈ ਕਿ ਇਹ ਹੀ ਤਿੰਨ ਸੀ ਜਿਹੜੇ ਇਸ ਕੰਮ 'ਚ ਸੀ ਇਹਨਾਂ ਨੇ ਆਪਣਾ ਨਵਾਂ ਗੈਂਗ ਬਣਾਇਆ ਸੀ ਅੱਗੇ ਇਹਨਾਂ ਦਾ ਹੋਰ ਕੌਣ ਬੰਦਾ ਹੈ ਕੌਣ ਨਹੀਂ ਉਹ ਅਸੀਂ ਦੇਖ ਲਾਂਗੇ